ਮੈਂ ਇਸ ਗੱਲ ਨੂੰ ਆਪਣੇ ਤਨ ਭਾਗ ਅਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ ਪ੍ਰਮਾਤਮਾ ਇਸ ਨਮੇ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੀ ਜਨੀ ਸਾਹਿਬ ਤੁਸੀਂ ਸੰਸਦ ਦੇ ਵਿੱਚ ਫੇਰ ਸਰਕਾਰ ਕੇ ਰੀਸੀ ਆਪਾਂ ਇੱਥੇ ਤੱਕੇ ਰੱਖੀ ਸਰ ਉਹੀ ਉਹੀ ਤੋਂ ਉਸੇ ਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਵਰਕਰਾਰਾ ਮੈਂ ਜਦ ਘਰ ਚ ਆਇਆ ਐਂਟਰ ਕਰਿਆ ਕਮਰੇ ਚ ਬੜਿਆ ਸਾਹਮਣੇ ਸਿੱਧੂ ਦੀ ਫੋਟੋ ਸੀ ਉਹਨੂੰ ਇਹ ਲੱਗਿਆ ਕਿ ਮੰਨੋ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ ਮੈਂ ਘਰ ਹੀ ਐ ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਇਨਸਾਫ ਲਈ ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ ਪਰਿਵਾਰ ਦੀ ਪੂਰੀ ਤਸੱਲੀ ਹੋਏਗੀ ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ ਬਿਲਕੁਲ ਇੱਕ ਬੜੇ-ਬੜੇ ਝਕਮ ਦੇ ਉੱਤੇ ਕਹਿੰਦੇ ਨਾ ਮੱਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਆਂ ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਫੋਰ ਇਸ ਪਲ ਨੂੰ ਰੌਚਕ ਬਣਾਇਆ ਸੁਹਾਣਾ ਬਣਾਇਆ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਤੁਹਾਡਾ ਸਾਰਿਆਂ ਦਾ ਪ੍ਰੈਸ ਦਾ ਜਿਹਨੇ ਵੀ ਤੁਸੀਂ ਇੱਥੇ ਚ ਆ ਕੇ ਕੰਮ ਕਰਨ ਚੱਲਿਆ ਬਥੇਰਾ ਰੋਕਣ ਦਾ ਧੰਨਵਾਦ ਕਰਦਾ ਅੱਗੇ ਜੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਬਰਕਰਾਰ ਹੈ ਉਸੇ ਤਰ੍ਹਾਂ ਬੇਟਾ ਮੇਰਾ ਵੀ ਆਪ ਦਾ ਸਾਡਾ ਘਰ ਨੂੰ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਕੇ ਅਸੀਂ ਨੂੰ ਕੋਈ ਸੈਲੀਬ੍ਰੇਟ ਕਰਨਾ ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਓਕੇ ਮੈਂ ਇਸ ਕਹ ਲੂੰ ਆਪਣੇ ਤਨ ਭਾਗ ਅਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ ਪ੍ਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ ਜਨੀ ਸਾਹਿਬ ਤੁਸੀਂ ਸੰਸਦ ਦੇ ਵਿੱਚ ਫੇਰ ਸਰਕਾਰ ਕੇ ਰੀਸ ਆਪਾਂ ਇੱਥੇ ਤੱਕੇ ਰੱਖੀ ਸਰ ਨਹੀਂ ਨਹੀਂ ਉਹੀ ਤੋਂ ਉਸੇ ਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਵਰਕਰਾਰਾ ਮੈਂ ਜਦ ਘਰ ਚ ਆਇਆ ਐਂਟਰ ਕਰਿਆ ਕਮਰੇ ਚ ਬੜਿਆ ਸਾਹਮਣੇ ਸਿੱਧੂ ਦੀ ਫੋਟੋ ਸੀ ਮਨੂੰ ਇਹ ਲੱਗਿਆ ਕਿ ਮਨੂੰ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ ਮੈਂ ਘਰ ਹੀ ਐ ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਇਨਸਾਫ ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ ਪਰਿਵਾਰ ਦੀ ਪੂਰੀ ਤਸੱਲੀ ਹੋਏਗੀ ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ ਬਿਲਕੁਲ ਇੱਕ ਬੜੇ-ਬੜੇ ਝਕਮ ਦੇ ਉੱਤੇ ਕਹਿੰਦੇ ਨਾ ਮਰਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਆਂ ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਫੋਰ ਇਸ ਪਲ ਨੂੰ ਰੌਚਕ ਬਣਾਇਆ ਸੁਹਾਣਾ ਬਣਾਇਆ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਤੁਹਾਡਾ ਸਾਰਿਆਂ ਦਾ ਪ੍ਰੈਸ ਦਾ ਜਿਹਨੇ ਵੀ ਤੁਸੀਂ ਇੱਥੇ ਚ ਆ ਕੇ ਕੰਮ ਕਰਨ ਚੱਲਿਆ ਬਥੇਰਾ ਰੋਕਣ ਦਾ ਧੰਨਵਾਦ ਕਰਦਾ ਅੱਗੇ ਜੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਬਰਕਰਾਰ ਹੈ ਉਸੇ ਤਰ੍ਹਾਂ ਬੇਟਾ ਮੇਰਾ ਵੀ ਆਪ ਦਾ ਸਾਡਾ ਘਰ ਨੂੰ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਕੇ ਅਸੀਂ ਨੂੰ ਕੋਈ ਸੈਲੀਬ੍ਰੇਟ ਕਰਨਾ ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ